ਗਰਮੀ ਸਹਿ ਲਈਏ।
ਬੀਬੀ ਜੀ, ਇੱਕ ਹੋਰ ਗੱਲ ਆ, ਤੁਸੀਂ ਵੀ ਅੱਜ ਇਹ ਦੁਪੱਟਾ ਚੁੰਨੀ ਇੱਕ ਲਈ ਹੋਈ ਹੈ ਔਰ ਇਸੇ ਰੰਗ ਦਾ ਭਗਵੰਤ ਮਾਨ ਹੀ ਪੱਗ ਬੰਨ੍ਹ ਲੈਂਦਾ, ਉਹ ਕਹਿੰਦਾ ਕਿ ਮੈਂ ਇਨਕਲਾਬੀ ਹਾਂ।
ਹਾਂਜੀ ਹਾਂਜੀ ਹਾਂਜੀ, ਜੇ ਉਹ ਇਨਕਲਾਬੀ ਹੁੰਦਾ, ਢਾਈਆਂ ਮਹੀਨਿਆਂ ਤੋਂ ਅਸੀਂ ਉਹਨੂੰ ਦਿਸੀਆਂ ਹੀ ਨਹੀਂ ਗੀਆਂ ਕਿਤੇ। ਸਾਡੀਆਂ ਚੁੰਨੀਆਂ ਉਹਨੂੰ ਕੋਈ ਨਹੀਂ ਦਿਸੀਆਂ, ਉਹਨੂੰ ਆਪਦੀ ਪੱਗ ਹੀ ਦਿਸਦੀ ਆ। ਸਾਡੀਆਂ ਚੁੰਨੀਆਂ ਵੀ ਦੇਖ ਲੈਂਦਾ ਵੀ ਧੁੱਪੇ ਬਹਿੰਦੀਆਂ ਨੇ, ਕਿਵੇਂ ਬਹਿੰਦੀਆਂ, ਕਿਵੇਂ ਬੱਚਿਆਂ ਨੂੰ ਸਾਂਭ ਕੇ ਆਉਂਦੀਆਂ।
ਪਿੰਡ ਭੂੰਦੜੀ ਦੇ ਵਿੱਚ ਜੋ ਧਰਨਾ ਹੈ ਲਗਾਤਾਰ ਜਾਰੀ ਹੈ ਔਰ ਧਰਨੇ ਇਸ ਦੀ ਖਾਸੀਅਤ ਹੈ। ਤੁਸੀਂ ਪਹਿਲਾਂ ਕੀ ਦੇਖ ਪਹਿਲਾਂ ਤੋਂ ਖਬਰ ਦੇਖੀ ਹੈ ਕਿ ਇੱਥੇ ਇੱਕ ਫੈਕਟਰੀ ਜਿੱਥੇ ਕਿ ਉਹਦੇ ਵਿੱਚ ਗੈਸ ਬਣਨੀ ਸੀ, ਉਸ ਨੂੰ ਲੈ ਕੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਦੂਜੀ ਗੱਲ ਕਿ ਇੱਥੇ ਬੀਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਬੀਬੀਆਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਹੈ। ਆਸ-ਪਾਸ ਜਿੰਨੇ ਵੀ ਪਿੰਡ ਹੈ, ਜੇਕਰ ਇਹ ਫੈਕਟਰੀ ਲੱਗਦੀ ਹੈ, ਵੈਸੇ ਲੱਗੇਗੀ ਨਹੀਂ, ਜੋ ਧਰਨਾ ਇੱਥੇ ਅਸੀਂ ਦੇਖ ਰਹੇ ਹਾਂ ਤਾਂ ਗੱਲ ਸਾਫ਼ ਹੈ ਕਿ ਲੱਗਣ ਵਾਲੀ ਤੁਹਾਨੂੰ ਗੱਲ ਦੂਰ ਦੀ ਹੈ, ਕਿਉਂਕਿ ਦਿੱਲੀ ਦੇ ਵਾਂਗੂ ਇੱਥੇ ਵੀ ਸੰਘਰਸ਼ ਇੱਕ ਵੱਡਾ ਹੋ ਚੁੱਕਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਸਾਡੇ ਨਾਲ ਨੇ। ਬੀਬੀ ਜੀ, ਕਾਫੀ ਹਾਲਾਤ ਦੇਖਿਆ ਕਿ ਅੱਗੇ ਇੱਕ ਫੈਕਟਰੀ ਤੇ ਬਣ ਚੁੱਕੀ ਹੈ, ਤੁਸੀਂ ਧਰਨੇ ਦੇ ਵਿੱਚ ਬੈਠੇ ਹੋ, ਸਰਕਾਰਾਂ ਦੇਖੋ ਸੁਣਦੀਆਂ ਕਿਉਂ ਨਹੀਂ, ਕੀ ਲੱਗਦਾ ਜੀ?
ਹਾਂਜੀ, ਉਹ ਸਰਕਾਰਾਂ ਨੂੰ ਅਸੀਂ ਦਿਸਦੇ ਹੀ ਨਹੀਂ ਪੁੱਤਰਾ। ਜੇ ਅਸੀਂ ਦਿਸਦੇ ਹੁੰਦੇ, ਢਾਈ ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਉੱਤੋਂ ਅੱਤ ਦੀ ਗਰਮੀ ਆ, ਕੋਈ ਬਿਮਾਰ ਹੋਊ, ਕੋਈ ਕੁਛ ਹੋਊ, ਕੋਈ ਕੁਛ ਹੋਊ, ਡਾਕਟਰਾਂ ਦੇ ਜਾਵਾਂਗੇ। ਉਦੋਂ ਜਿਹੜਾ ਇਹ ਬੰਬ ਫਿੱਟ ਕਰਦੇ ਆ ਇਹ, ਉਹਦੇ ਨਾਲ ਤਾਂ ਚੰਗਾ ਅਸੀਂ ਆਹ ਗਰਮੀ ਸਹਿ ਲਈਏ।
ਬੀਬੀ ਜੀ, ਇੱਕ ਹੋਰ ਗੱਲ ਆ, ਤੁਸੀਂ ਵੀ ਅੱਜ ਇਹ ਦੁਪੱਟਾ ਚੁੰਨੀ ਇੱਕ ਲਈ ਹੋਈ ਹੈ ਔਰ ਇਸੇ ਰੰਗ ਦਾ ਭਗਵੰਤ ਮਾਨ ਹੀ ਪੱਗ ਬੰਨ੍ਹ ਲੈਂਦਾ, ਉਹ ਕਹਿੰਦਾ ਕਿ ਮੈਂ ਇਨਕਲਾਬੀ ਹਾਂ।
ਹਾਂਜੀ ਹਾਂਜੀ ਹਾਂਜੀ, ਜੇ ਉਹ ਇਨਕਲਾਬੀ ਹੁੰਦਾ, ਢਾਈਆਂ ਮਹੀਨਿਆਂ ਤੋਂ ਅਸੀਂ ਉਹਨੂੰ ਦਿਸੀਆਂ ਹੀ ਨਹੀਂ ਗੀਆਂ ਕਿਤੇ। ਸਾਡੀਆਂ ਚੁੰਨੀਆਂ ਉਹਨੂੰ ਕੋਈ ਨਹੀਂ ਦਿਸੀਆਂ, ਉਹਨੂੰ ਆਪਦੀ ਪੱਗ ਹੀ ਦਿਸਦੀ ਆ। ਸਾਡੀਆਂ ਚੁੰਨੀਆਂ ਵੀ ਦੇਖ ਲੈਂਦਾ ਵੀ ਧੁੱਪੇ ਬਹਿੰਦੀਆਂ ਨੇ, ਕਿਵੇਂ ਬਹਿੰਦੀਆਂ, ਕਿਵੇਂ ਬੱਚਿਆਂ ਨੂੰ ਸਾਂਭ ਕੇ ਆਉਂਦੀਆਂ। ਤੇ ਸਾਡੀ ਉਮਰ ਤਾਂ ਹੁਣ ਘਰੇ ਬੈਠਣ ਦੀ ਐ, ਇਹਨਾਂ ਨੇ ਸਾਨੂੰ ਇੱਥੇ ਬਹਾਇਆ ਹੋਇਆ ਵੀ ਬੰਬ ਫਿੱਟ ਕਰਦੇ ਆ ਅਸੀਂ।
ਮਾਤਾ ਦੇਖੋ, ਸਰਕਾਰਾਂ ਪੁਰਾਣੀਆਂ ਵੀ ਸੀ, ਇੱਕ ਨਵੀਂ ਸਰਕਾਰ ਹੈ ਤੇ ਆਏ ਦਿਨ ਕੋਈ ਨਾ ਕੋਈ ਧਰਨਾ, ਰੋਸ ਮੁਜ਼ਾਹਰਾ, ਤੇ ਕਹਿੰਦੇ ਕਿ ਲੀਡਰ ਵੀ ਇੱਥੇ ਸਾਰੇ ਆ ਚੁੱਕੇ ਆ। ਰਾਜਾ ਵੜਿੰਗ ਕਹਿੰਦੇ ਇੱਥੇ ਆਏ ਤੇ ਉਹ ਬੀਬੀ ਕਿੱਦਾਂ ਅਨਮੋਲ ਗਗਨ ਚੁਟਕੀਆਂ ਵਜਾਉਂਦੀ ਸੀ, ਉਹ ਕਹਿੰਦੇ ਕਿੰਨੇ ਚੱਕੇ ਮੈਂ ਤਾਂ ਬੰਦ ਕਰਵਾ ਦੂੰਗਾ, ਹੋਇਆ ਫੇਰ ਵੀ ਕੁਛ ਨਹੀਂ।
ਹਾਂਜੀ ਹਾਂਜੀ, ਨਹੀਂ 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 ਜੀ, ਕੋਈ ਕੁਛ ਨਹੀਂ ਕਰਾ ਸਕਦਾ ਹੈ, ਕਿਸੇ ਦੇ ਹੱਥ ਵੱਸ ਹੈ ਹੀ ਨਹੀਂ। ਜਿਵੇਂ ਉੱਪਰਲੀਆਂ ਸਰਕਾਰਾਂ ਨੇ, ਉਹਨਾਂ ਦੇ ਹੱਥ ਕੀਲੇ ਹੋਏ ਨੇ। ਜੇ ਉੱਪਰਲੀ ਸਰਕਾਰ ਕੁਛ ਕਰਦੀ ਤੇ ਅੱਜ ਨੂੰ ਇਹ ਧਰਨਾ ਚੱਕਿਆ ਨਾ ਹੁੰਦਾ।
ਦੇਖੋ ਜੀ, ਇੱਕ ਹੋਰ ਹੈ ਕਿ ਸੋਸ਼ਲ ਮੀਡੀਆ ਤੇ ਤਾਂ ਆਪਾਂ ਬੜੇ ਦੇਖਦੇ ਆ ਮੋਬਾਈਲਾਂ 'ਚ, ਭਗਵੰਤ ਮਾਨ ਕਦੇ ਕਿਸੇ ਬੀਬੀ ਦੇ ਗਲ ਨਾਲ ਲੱਗ ਕੇ ਰੋਂਦਾ, ਕਹਿੰਦਾ ਮੇਰੀਆਂ ਤਾਂ ਤੁਸੀਂ ਮਾਵਾਂ ਹੋ, ਪਰ ਅਸਲ ਹਕੀਕਤ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ ਜੀ।
ਜੇ ਉਹ ਮਾਮਾ ਸਮਝਦਾ ਹੁੰਦਾ, ਭੈਣਾਂ ਸਮਝਦਾ ਹੁੰਦਾ, ਤੇ ਉਹਨੂੰ ਉਹ ਢਾਈ ਸਾਲ ਹੋ ਗਏ, ਉਹਨੂੰ ਇੱਕ ਕੋਈ ਵੀ ਨਹੀਂ ਦਿਸੀ। ਲਾਰੇ ਲਾ ਛੱਡਦਾ, ਫਲਾਨੇ ਨੂੰ ਮੈਂ ਐਂ ਕਰਦਾ, ਧਮਕੇ ਨੂੰ ਮੈਂ ਐਂ ਕਰਦਾ, ਉਹ ਕਰਤਾ, ਜੇ ਕਰਤਾ। ਸਾਨੂੰ ਤਾਂ ਪਤਾ ਨਹੀਂ ਵੀ ਕੀ ਕੀਤਾ ਉਹਨੇ, ਕੁਛ ਵੀ ਨਹੀਂ ਕੀਤਾ। ਸਰਕਾਰ ਹੋਣ ਦੇ ਨਾਤੇ ਤੇ ਅਸੀਂ ਆ ਸਾਡੀਆਂ ਪੰਜਾਬ ਦੀਆਂ ਇੱਥੇ ਬੈਠਣ, ਇਹ ਪੰਜਾਬ ਆ, ਕਿਉਂ ਬੈਠਦੀਆਂ ਨੇ? ਜੇ ਇਹ ਗੰਦ ਫਿੱਟ ਕਰਦੇ ਤਾਂ ਬੈਠਦੇ ਆ। ਅਸੀਂ ਤਾਂ ਆਪਦੀਆਂ ਨਸਲਾਂ ਨੂੰ ਰੋਂਦੇ ਆ ਵੀ ਸਾਡੀ ਕੋਈ ਨਸਲ ਰਹਿ ਜੂਗੀ। ਜੇ ਉਹ ਇੱਥੇ ਫੈਕਟਰੀ ਲੱਗ ਜਾਂਦੀ, ਉਹ ਘੁੰਗਰਾਲੀ ਵਾਲੇ ਪਿੰਡ ਦੇ ਰਾਜਪੂਤਾਂ, ਉਸ ਪਿੰਡ ਵਾਂਗੂ ਸਾਡਾ ਹਾਲ ਹੋਣਾ ਸੀ।
ਮੈਂ ਕਿ ਲਗਾਤਾਰ ਇਸ ਸੰਘਰਸ਼ ਦਾ ਤੁਸੀਂ ਹਿੱਸਾ ਹੋ।
ਹਾਂਜੀ
ਅੱਜ ਗਰਮੀ ਤੋਂ ਪਹਿਲਾਂ ਚਾਰ ਦਿਨ ਦੀ ਗੱਲ ਕਰੀਏ ਤਾਂ ਕਹਿੰਦੇ ਪੰਤਾਲੀ ਡਿਗਰੀ ਟੈਂਪਰੇਚਰ ਸੀ ਤੇ ਸੰਘਰਸ਼ ਫੇਰ ਵੀ ਜਾਰੀ ਹੈ ਜੀ।
ਹਾਂਜੀ, ਮਾਮਾ ਉਦੋਂ ਵੀ ਵੱਧ ਹੁੰਦਾ ਪੁੱਤਰਾ, ਜਦੋਂ ਬਹਿਣਾ ਤਾਂ ਬਹਿਣਾ ਹੀ ਆ। ਅਸੀਂ ਆਪਦੇ ਬੱਚਿਆਂ ਦੀ ਖਾਤਰ, ਅਗਲੀ ਪੀੜ੍ਹੀ ਦੀ ਖਾਤਰ ਬੈਠਦੇ ਹਾਂ। ਸਾਨੂੰ ਕੋਈ ਸ਼ੌਕ ਨਹੀਂ ਸੀ।
ਤੇ ਦੂਜੀ ਗੱਲ ਕਹਿੰਦੇ ਕਿ ਪਿੰਡ ਆਸੇ-ਪਾਸੇ ਕਿੰਨੇ ਪਿੰਡ ਆ, ਵੋਟਾਂ ਦਾ ਵੀ ਬਾਈਕਾਟ ਕੀਤਾ, ਕਹਿੰਦੇ ਕਿ ਵੋਟਾਂ ਵੀ ਨਹੀਂ ਪਾਈਆਂ,
ਹਾਂਜੀ, ਕਿਸੇ ਨੇ ਨਹੀਂ ਪਾਈਆਂ। ਸਾਡੇ ਪਿੰਡ ਚੋਂ ਇੱਕ ਅੱਧਾ ਉਹ ਜਿਹੜੇ ਮੁਲਾਜ਼ਮ ਹੋਣਗੇ ਉਹਨਾਂ ਨੇ ਪਾਇਆ ਆਂਦੀ ਹੋਊਗੀ ਕੋਈ ਵੋਟ, ਨਹੀਂ ਸਾਡੇ ਪਿੰਡ ਚੋਂ ਕਿਸੇ ਨੇ ਵੋਟ ਨਹੀਂ ਪਾਈ।
ਕਿ ਵੋਟਾਂ ਨਹੀਂ ਪਾਈਆਂ।
ਸਾਰਾ ਪਿੰਡ ਇੱਕ ਪਾਸੇ ਆ।
ਕੀ ਲੱਗਦਾ ਕੀ ਹੈ, ਇੱਕ ਨਵੀਂ ਸਰਕਾਰ ਭਗਵੰਤ ਮਾਨ ਕਹਿੰਦੇ ਝੂਠਾਂ ਦੀ ਗੱਲ ਕਰੀ, ਕਹਿੰਦੇ ਸੁਖਬੀਰ ਬਾਦਲ ਝੂਠ,
ਮੈਂ ਤਾਂ ਕਹਿੰਦੀ ਆ ਵੀ ਜਿੰਨਾ ਭਗਵੰਤ ਮਾਨ ਝੂਠ ਬੋਲਦਾ, ਕੋਈ ਦੁਨੀਆ ਤੇ ਬੋਲਦਾ ਹੀ ਨਹੀਂ।
ਕਹਿੰਦੇ ਕਿ ਸੁਖਬੀਰ ਬਾਦਲ ਕਹਿੰਦੇ ਸੀ ਝੂਠ ਜ਼ਿਆਦਾ ਬੋਲਦਾ, ਕੀ ਲੱਗਦਾ ਇਦੋਂ ਵੀ ਜ਼ਿਆਦਾ ਬੋਲਦਾ ਜੀ?
ਉਹ ਉਦੋਂ ਵੀ ਜ਼ਿਆਦਾ ਬੋਲਦਾ, ਉਹ ਇਦੋਂ ਵੀ ਜ਼ਿਆਦਾ ਬੋਲਦਾ।
ਇੱਕ ਦੂਜੇ ਤੋਂ ਲੱਗਦਾ ਸਲਾਹ ਕੀਤੀ ਹੋਈ ਕਿ
ਹਾਂਜੀ, ਸਲਾਹ ਕੀਤੀ ਆ, ਸਲਾਹ ਕੀਤੀ ਹੋਈ ਆ ਇਹਨਾਂ ਦੀ। ਸਰਕਾਰਾਂ ਸਭ ਜੇ ਆਪਾਂ ਕਹੀਏ ਨਾ ਵੀ ਆਹ ਰੋਟੀ ਦਾ ਪਾਸਾ ਐ ਹੋ ਜਾਊਗਾ, ਉਹ ਪਰੌਠੇ ਦਾ ਪਾਸਾ ਦੂਜੇ ਪਾਸੇ ਕਰ ਦੋ, ਇੱਕੋ ਜਿਹੇ ਬਣ ਜਾਂਦੇ ਆ। ਇਹ ਇੱਕੋ ਹੀ ਚੀਜ਼ ਆ।
ਦੂਜੀ ਗੱਲ ਵੀ ਜੋ ਇੱਥੇ ਰਾਜਾ ਵੜਿੰਗ ਕਾਫੀ ਦੂਰ ਗਿੱਦੜਬਾਹਾਂ ਤੋਂ ਆ ਕੇ ਇਲੈਕਸ਼ਨ ਉਹਨੇ ਇੱਥੇ ਆ ਕੇ ਲੜਿਆ ਵਾ, ਕਹਿੰਦੇ ਕਿ ਲੋਕਾਂ ਦੀ ਮੈਂ ਤਾਂ ਸਮੱਸਿਆਵਾਂ ਸਾਰੀਆਂ ਸੁਣੂਗਾ, ਸੁਣ ਕੇ ਉਹਨਾਂ ਦਾ ਮੌਕੇ ਤੇ ਹੱਲ ਕਰੂੰਗਾ, ਪਰ ਇੱਥੇ ਨਹੀਂ ਕੋਈ ਗੱਲਬਾਤ ਬਣੀ,
ਹਾਂਜੀ, ਨਹੀਂ ਪੁੱਤਰਾ, ਕੋਈ ਨਹੀਂ ਬਣੀ। ਉਹ ਤਾਂ ਕਹਿੰਦਾ ਮੈਂ ਮਿੰਟੋ ਮਿੰਟ ਹੀ ਕਰ ਜੂ। ਸਾਡਾ ਸਾਨੂੰ ਪਤਾ ਹੀ ਨਹੀਂ ਵੀ ਉਹ ਮਿੰਟ ਕਿਹੜਾ ਜਿਹੜਾ ਸਾਡੇ ਕੋਲੇ ਆਊਗਾ।
ਅਜੇ ਤੱਕ ਕੋਈ ਨਹੀਂ ਬੋਲ ਰਿਹਾ।
ਨਾ ਜੀ, ਕੋਈ ਨਹੀਂ ਬਣੇ।
ਜੇਕਰ ਜੀ ਕੁੱਲ ਮਿਲਾ ਕੇ ਆਪਾਂ ਸਰਕਾਰ ਨੂੰ ਕੁਝ ਕਹਿਣਾ ਹੋਵੇ, ਕੋਈ ਅਪੀਲ ਦਲੀਲ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰੋਗੇ?
ਅਪੀਲ ਤਾਂ ਬਸ ਸਾਡੀ ਇਹੀ ਆ, ਜਿਹੜਾ ਬੰਬ ਫਿੱਟ ਹੁੰਦਾ ਇਹ ਚੱਕਿਆ ਜਾਵੇ, ਸਾਡੇ ਬੱਚੇ ਗਾਂਹ ਨੂੰ ਬਚ ਜਾਣਗੇ, ਨਹੀਂ ਤਾਂ ਅਸੀਂ ਬਰਬਾਦ ਹੋਏ ਹੋਏ ਆ। ਸਾਡੇ ਤਾਂ ਕੋਲ ਦੀ ਦਰਿਆ ਲੰਘਦਾ, ਬੁੱਢਾ ਵਾ, ਉਹਦੇ ਵਿੱਚ ਪਾਣੀ। ਸਾਡੇ ਪਿੰਡ 'ਚ ਪਹਿਲਾਂ ਗੇੜਾ ਮਾਰ ਕੇ ਦੇਖ ਲਓ ਵੀ ਕਿੰਨੇ ਮਰੀਜ਼ ਪਏ ਆ ਘਰੋਂ ਘਰ।
ਬਿਮਾਰੀਆਂ ਵੀ ਜ਼ਿਆਦਾ ਹੈ ਦਰਿਆ ਕਰਕੇ, ਬੁੱਢੇ ਕਰਕੇ ਜੀ।
ਹਾਂਜੀ, ਬਥੇਰੀਆਂ ਨੇ। ਬੁੱਢੇ ਕਰਕੇ ਵੀ ਸਤਲੁਜ 'ਚ ਜਿਹੜਾ ਕਾਲਾ ਪਾਣੀ ਆਉਂਦਾ, ਉਹ ਥੱਲੇ ਧਰਤੀ ਦੇ ਇੱਥੇ ਭੂੰਦੜੀ ਨੂੰ ਹੀ ਆਉਂਦਾ, ਹੋਰ ਕਿੱਧਰ ਨੂੰ ਜਾਣਾ ਉਹਨੇ? ਬੀਕਾਨੇਰ ਨੂੰ ਤਾਂ ਬਹੁਤ ਦੇਰ ਬਾਅਦ ਜਾਊਗਾ, ਇੱਥੋਂ ਥੱਲੇ ਧਰਤੀ ਤੇ ਤੁਰਿਆ ਹੀ ਆਉਂਦਾ ਵਾ। ਬਥੇਰੀ ਬਿਮਾਰੀ ਆ ਪਿੰਡ 'ਚ, ਜਾ ਕੇ ਗੇੜਾ ਮਾਰ ਕੇ ਦੇਖ ਲਓ ਜੇ ਅਸੀਂ ਝੂਠ ਬੋਲਦੇ ਆ।
ਜੇ ਜ਼ਰੂਰ ਜੀ ਜਾਵਾਂਗੇ, ਜ਼ਰੂਰ ਜਾਵਾਂਗੇ, ਝੂਠ ਬੋਲਣ ਤੇ ਗੁੰਜਾਇਸ਼ ਕੋਈ ਹੈ ਨਹੀਂ, ਇੰਨੀਆਂ ਬੀਬੀਆਂ ਬੈਠੀਆਂ ਜੀ ਇੱਥੇ।
ਹਾਂਜੀ, ਆਹ ਦੇਖ ਲਓ, ਇਹ ਕਹਿੰਦੇ ਆ ਨਾ ਵੀ ਪਿੰਡ ਤੋਂ ਦੂਰ ਹੋਣੀ ਚਾਹੀਦੀ ਹੈ ਫੈਕਟਰੀ। ਆਹ ਤੁਹਾਨੂੰ ਆਹ ਦੇਖ ਲਓ, ਆਦਾ ਕੈਮਰਾ ਮਾਰ ਕੇ ਵੀ ਕਿੰਨੀ ਕੁ ਦੂਰ ਆ ਪਿੰਡ ਤੋਂ।
ਨਹੀਂ ਕੈਮਰਾ ਘੁਮਾਈ ਬੜਾ ਪਿੰਡ ਕਿੰਨੀ ਕੁ ਦੂਰ ਹੈ ਇੱਥੋਂ, ਖੜਾ ਹੋ ਕੇ ਕੈਮਰਾ ਕਰਕੇ ਮਾਰੇ ਦਿਸ ਜੋ ਉੱਪਰ ਖੜਾ ਹੋ ਜਾ।
ਹਾਂ,
ਤਾਂ ਤੁਸੀਂ ਇਹ ਪਿੰਡ
ਆਹ ਵੱਟ ਨਾ ਵੱਟ ਸਾਂਝੀ ਆ ਇਹਨਾਂ ਦੀ। ਹਾਂਜੀ, ਆਹ ਸਕੂਲ ਆ, ਪਰਲੇ ਪਾਸੇ ਸਕੂਲ ਆ ਸੜਕ ਦੇ।
ਇਸ ਤੱਕ ਇਹ ਤਸਵੀਰ ਇੱਕ ਹੋਰ ਦਿਖਾਉਂਦੇ ਹਾਂ, ਤਕਰੀਬਨ ਸੌ ਮੀਟਰ ਦੀ ਵੀ ਘੱਟ ਹੈ। ਸਾਹਮਣੇ ਕੈਮਰਾਮੈਨ ਕੋਲ ਉਹ ਪੰਜਾਹ ਗੱਜ ਸ- ਦੇਖ ਸਕਦੇ ਹੋ, ਸਾਹਮਣੇ ਸਕੂਲ ਹੈ ਇੱਕ, ਤੇ ਜਿੱਥੇ ਕਿ ਹੁਣ ਇਹ ਗੈਸ ਤੇ ਫੈਕਟਰੀ ਬਣਨੀ ਆ। ਤੇ ਆ ਅੱਗੇ ਦੇਖ ਸਕਦੇ ਹੋ ਕਿ ਸਾਹਮਣੇ ਸਕੂਲ ਹੈ, ਉੱਪਰ ਚੱਕ ਕੇ ਵੀ ਦਿਖਾ ਦੇ ਇੱਕ ਸਾਰਾ ਸਕੂਲ, ਤੇ ਸਾਹਮਣੇ ਬਿਲਕੁਲ ਸਕੂਲ ਹੈ ਪੰਜਾਹ ਗੱਜ ਤੇ। ਤਾਂ ਹਾਲਾਤ ਤਕਰੀਬਨ ਪੱਗ ਬੰਨਣ ਦੇ ਨਾਲ ਇਨਕਲਾਬੀ ਨਹੀਂ ਬਣਿਆ ਜਾਂਦਾ। ਅਸਲ ਇਨਕਲਾਬੀ ਸੰਘਰਸ਼ੀ ਯੋਧੇ ਉਹ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ। ਇਨਕਲਾਬੀ ਤਾਂ ਇਹ ਹੈ, ਤੇ ਝੂਠੇ ਇਨਕਲਾਬੀ ਜੇ ਕਹਿ ਦਈਏ ਤਾਂ ਉਹ ਭਗਵੰਤ ਮਾਨ ਹੈ, ਭਗਵੰਤ ਮਾਨ ਦੀ ਸਰਕਾਰ ਹੈ। ਅਸਲ ਸੰਘਰਸ਼ਕਾਰੀ ਇਹ ਬੀਬੀਆਂ ਜਿਹੜੀਆਂ ਕਿ ਇਹ ਸੰਘਰਸ਼ ਲੜ ਰਹੀਆਂ। ਉਹ ਸਰਕਾਰ ਕਦੇ ਕਹਿੰਦੀ ਸੀ ਕਿ ਨਹੀਂ, ਸੰਘਰਸ਼ ਨਹੀਂ ਹੋਣਗੇ, ਧਰਨੇ ਨਹੀਂ ਲੱਗਣਗੇ, ਤੇ ਸਾਰਾ ਕੁਝ ਹੀ ਉਦਾਂ ਚੱਲ ਰਿਹਾ। ਪੱਗਾਂ ਦੇ ਰੰਗ ਜ਼ਰੂਰ ਬਦਲ ਜਾਂਦੇ ਆ, ਪਰ ਅਸਲ ਕੀ ਹੋਇਆ ਜ਼ਮੀਨੀ ਪੱਧਰ ਤੇ ਉਹ ਤੁਸੀਂ ਸਾਰੀ ਤਸਵੀਰ ਦੇਖ ਸਕਦੇ ਹੋ ਕਿ ਅੱਗੇ ਤੱਕ ਬੀਬੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ। ਤਾਂ ਹਾਲਾਤ ਇਹ ਹੈ, ਉਹ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਜਿਨ੍ਹਾਂ ਦੀ ਉਮਰ ਘਰ ਵਿੱਚ ਬਹਿ ਕੇ ਰੋਟੀ ਪਾਣੀ ਖਾਣ ਦੀ ਹੈ ਇੰਨੀ ਗਰਮੀ ਦੇ ਵਿੱਚ, ਤੇ ਉਹ ਇਸ ਧਰਨੇ ਦੇ ਵਿੱਚ ਬੈਠੇ ਆ, ਤਾਂ ਇਸ ਤੋਂ ਹੋਰ ਜ਼ਿਆਦਾ ਦਰਦਨਾਕ ਹਾਲਾਤ ਕੀ ਹੋ ਸਕਦੇ ਆ, ਤੁਸੀਂ ਸਾਰੇ ਸਮਝਦਾਰ ਹੋ। ਸਾਡੀ ਲਗਾਤਾਰ ਅਪਡੇਟ, ਲਗਾਤਾਰ ਨਜ਼ਰ ਬਣੀ ਰਹੇਗੀ, ਕੱਲੀ ਕੱਲੀ ਖਬਰ ਦੇ ਨਜ਼ਰ, ਜੋ ਇੱਥੋਂ ਜਿੰਨਾ ਵੀ ਅਪਡੇਟ ਆਉਂਦੀ ਹੈ, ਜੋ ਸੰਘਰਸ਼ ਕਿੱਦਾਂ ਅੱਗੇ ਵੱਧਦਾ, ਇਸ ਦੀ ਰੂਪਰੇਖਾ ਕੀ ਹੋਗੀ, ਲਗਾਤਾਰ ਕੱਲ੍ਹ ਵੀ ਰਿਪੋਰਟ ਦਿਖਾਵਾਂਗੇ। ਦੇਖਦੇ ਰਹੋ N N R news.